ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਦਸਮ ਗ੍ਰੰਥ ਮਹਾਰਾਜ। ਨਮੋ ਮਾਤਾ ਸਾਹਿਬ ਦੇਵਾ, ਨਮੋ ਮਾਤਾ ਸਾਹਿਬ ਦੇਵਾ। ਸੋ ਸਤਿਗੁਰੂ ਕੇ ਪਿਆਰਿਓ, ਨਾਮ ਬਾਣੀ ਦੀ ਵਡਿਆਈ, ਗੁਰੂ ਨਾਨਕ ਦੇ ਘਰ ਦਰ ਦੀ ਵਡਿਆਈ, ਸਿੱਖ ਸੰਗਤਾਂ ਦੇ ਉਧਾਰ ਵਾਸਤੇ, ਭਲੇ ਦੀ ਖਾਤਰ ਗੁਰੂਆਂ ਦਾ ਸਾਰਾ ਜੀਵਨ ਮਨੋਰਥ ਕੀ ਸੀ? ਵੀ ਸਾਰਾ ਸੰਸਾਰ ਬਾਣੀ ਦੇ ਨਾਲ ਜੁੜੇ, ਪਰਮੇਸ਼ਰ ਦੇ ਨਾਲ ਜੁੜੇ, ਬਸ ਇਹੀ ਮਨੋਰਥ ਸੀ। ਸੋ ਸਭ ਤੋਂ ਪਹਿਲਾਂ ਬਾਣੀ ਦੀ ਜੇ ਗੱਲ ਕਰੀਏ ਆਪਾਂ, ਜਪਜੀ ਸਾਹਿਬ ਦੀ ਗੱਲ ਆਈ ਹੈ। ਜਪਜੀ ਸਾਹਿਬ ਵਿੱਚ ਕਿੰਨੀ ਕੁ ਤਾਕਤ ਹੈ ਤੇ ਹਰ ਇੱਕ ਬਾਣੀ ਦੀ ਮਹਿਮਾ, ਜੇ ਆਪਾਂ ਆਖੀਏ ਵੀ ਸਾਰੀ ਬਾਣੀ ਤਾਕਤ ਵਾਲੀ ਹੈ, ਤਾਕਤ ਵਾਲੀ ਮੰਨਦੇ ਆ, ਤਾਕਤ ਵਾਲੀ ਹੈ, ਪਰ ਹਰ ਇੱਕ ਬਾਣੀ ਦੀ ਤਾਕਤ ਕਿਵੇਂ ਹੈ, ਹਰ ਇੱਕ ਬਾਣੀ ਬਾਰੇ, ਹਰ ਇੱਕ ਸ਼ਬਦ ਬਾਰੇ ਜੇ ਵਿਚਾਰ ਕੀਤੀ ਜਾਵੇ ਤਾਂ ਆਪਾਂ ਨੂੰ ਪਤਾ ਵੀ ਹੋਵੇ ਨਾ। ਜੇ ਕੋਈ ਕਹੇ ਵੀ ਇਹ ਬਾਣੀ ਦਾ ਕੀ ਮਹਾਤਮ ਹੈ, ਕੱਲੀ ਕੱਲੀ ਗੱਲ ਖੋਲ੍ਹ ਕੇ ਇੱਕ ਇੱਕ ਅੰਗ ਦਾ ਜਿਵੇਂ ਹਰ ਇੱਕ ਡਾਕਟਰ ਨੂੰ ਪਤਾ ਹੁੰਦਾ ਹੈ, ਹਰ ਇੱਕ ਸ਼ਬਦ ਆਪਾਂ ਨੂੰ ਪਤਾ ਹੋਣਾ ਚਾਹੀਦਾ ਜੇ ਜੇ ਆਪਾਂ ਬਾਣੀ ਨਾਲ ਜੁੜੇ ਹੋਏ ਹਾਂ ਤਾਂ। ਸੋ ਜਪਜੀ ਸਾਹਿਬ ਦਾ ਪਹਿਲੀ ਵਾਰ ਤਾਂ ਸੰਗਤ ਜੀ ਇੱਥੋਂ ਹੀ ਪਤਾ ਲੱਗਦਾ ਹੈ, ਜਪ ਜੀ ਸਾਹਿਬ, ਜਪ। ਹੁਣ ਜਿਹੜੇ ਬੰਦੇ ਕਹਿੰਦੇ ਨੇ ਕਿ ਜਦੋਂ ਇੱਕ ਵਾਰੀ ਇੱਕ ਵਾਰੀ ਬਾਣੀ ਪੜ੍ਹ ਲਈ, ਇਹਨੂੰ ਵਾਰੀ ਵਾਰੀ ਜਪਣਾ ਕਹਿੰਦੇ ਤੋਤਾ ਰੱਟਾ ਹੈ। ਪਹਿਲੀ ਵਾਰ ਤਾਂ ਮੂਰਖ ਨੂੰ ਇਹੀ ਸਵਾਲ ਆ ਉਹਨੂੰ ਵੀ ਜਪ ਕਿਹਨੂੰ ਕਿਹਾ ਜਾਂਦਾ ਹੈ। ਜਪ ਜਪ ਸਿਰਫ ਉਸੇ ਚੀਜ਼ ਨੂੰ ਕਿਹਾ ਜਾਂਦਾ ਹੈ ਜਿਹੜੀ ਚੀਜ਼ ਵਾਰ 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 ਕਰਨੀ ਹੋਵੇ। ਜਿਹੜੀ ਚੀਜ਼ ਇੱਕ ਵਾਰੀ ਜਪ, ਇੱਕ ਵਾਰੀ ਕਹਿ ਦੋ, ਉਹਨੂੰ ਜਪ ਨਹੀਂ ਕਿਹਾ ਜਾਂਦਾ। ਫਿਰ ਇੱਕ ਜਪ, ਇੱਕ ਜਾਪ। ਜਾਪ ਸਾਹਿਬ ਦਸਵੇਂ ਪਾਤਸ਼ਾਹ ਦਾ ਜਪ ਜੀ ਗੁਰੂ ਨਾਨਕ ਦੀ ਬਾਣੀ ਇੱਥੋਂ ਸ਼ੁਰੂ ਹੁੰਦੀ ਹੈ। ਮਹਾਰਾਜ ਇਹਦਾ ਨਾਮ ਸੀ ਜਪ। ਪਹਿਲਾਂ ਪੁਰਾਤਨ ਜਿਹੜੇ ਗ੍ਰੰਥ ਨੇ ਸੰਗਤ ਜੀ, ਉਹਨਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦਾ ਨਾਮ ਹੈ ਜਪ ਨੀਸਾਨ। ਨੀਸਾਨ ਦਾ ਮਤਲਬ ਕੀ ਹੈ? ਕਹਿੰਦਾ ਜਿਹੜੇ ਇਹ ਬਾਣੀ ਨੂੰ ਜਪਦੇ ਨੇ, ਜਿਉਂ-ਜਿਉਂ ਜਪੀ ਜਾਂਦੇ ਨੇ, ਜਿਉਂ-ਜਿਉਂ ਜਪੀ ਜਾਂਦੇ ਨੇ, ਉਹਨਾਂ ਦੇ ਮੱਥੇ ਵਿੱਚ ਅੰਦਰ ਜਿਹੜੀ ਖੋਪੜੀ ਹੁੰਦੀ ਹੈ ਨਾ ਖੋਪੜੀ, ਉਹ ਖੋਪੜੀ ਦੇ ਉੱਤੇ ਗੁਪਤ ਅੱਖਰ ਲਿਖੇ ਜਾਂਦੇ ਨੇ। ਇਹ ਹੁਣ ਸਾਰਾ ਕੁ ਦੇ ਦੋ ਕੁ ਮਹੀਨਿਆਂ ਦੀ ਗੱਲ ਹੈ, ਕੋਈ ਬੰਦਾ ਚੜ੍ਹਾਈ ਕਰ ਗਿਆ, ਉਹਨੂੰ ਸੰਸਕਾਰ ਕਰਤਾ, ਦਾਹ ਸੰਸਕਾਰ ਕਰਤਾ। ਦਾਹ ਸੰਸਕਾਰ ਕਰਕੇ ਜਦੋਂ ਉਹ ਫੁੱਲ ਚੁੱਕਣੇ ਸੀ, ਉਹਦੀ ਜਦੋਂ ਫੁੱਲ ਚੁੱਕਣੇ ਗਏ ਸੰਗਤ ਜੀ, ਉਹ ਜਦੋਂ ਉਹਦੀ ਖੋਪੜੀ ਦੇਖੀ ਨਾ ਮੱਚੀ ਹੋਈ, ਸਾਰਾ ਕੁਝ ਮੱਚ ਗਿਆ ਸੀ, ਉਹਦੀ ਖੋਪੜੀ ਸੀ, ਖੋਪੜੀ ਦੇ ਉੱਤੇ ਅੱਖਰ ਲਿਖੇ ਹੋਏ ਸੀ, ਦਾਸ ਨੇ ਆਪ ਵੀ ਪੜ੍ਹੇ ਨੇ। ਉਹ ਫੋਟੋ ਖਿੱਚੀ ਹੋਈ ਸੀ ਜਿਹੜੀ, ਉਹ ਮੈਂ ਕਈਆਂ ਨੂੰ ਭੇਜੀ ਵੀ ਹੈ। ਮਹਾਂ ਆਪਾਂ ਕਹਿੰਦੇ ਨੇ ਉਹ ਪੁੱਠੇ ਪਾਸਿਓਂ ਪੜ੍ਹਨੇ ਪੈਂਦੇ ਨੇ। ਉਹ ਨਿਸ਼ਾਨ ਜਿਹੜਾ ਬੰਦਾ ਜਪ ਕਰਦਾ ਉਹਦੇ ਖੋਪੜੀ ਵਿੱਚ ਵੀ ਲਿਖਿਆ ਜਾਂਦਾ ਵੀ ਦਰਗਾਹ ਵਿੱਚ ਵੀ ਨਿਸ਼ਾਨੀ ਮਿਲਦੀ ਹੈ, ਨਿਸ਼ਾਨ, ਜਪ ਨਿਸ਼ਾਨ। ਸੋ ਹੁਣ ਆਪਾਂ ਕਰੀਏ ਕਰੀਏ ਗੱਲ ਵੀ ਇਹ ਇਹਦੀ ਉਥਾਨਕਾ ਕਿਵੇਂ ਸ਼ੁਰੂ ਹੋਈ। ਜਿਹੜੀ ਜਪਜੀ ਸਾਹਿਬ ਹੈ ਸੰਗਤ ਜੀ, ਇਹ ਨਾ ਤਿੰਨ ਵਾਰੀ ਉਚਾਰੀ ਗਈ ਹੈ।
ਇੱਕ ਤਾਂ ਇੱਕ ਵਾਰੀ ਭੈਣ ਨਾਨਕੀ ਨੂੰ ਸੁਣਾਈ ਗਈ, ਇੱਕ ਵਾਰੀ ਅਕਾਲ ਪੁਰਖ ਨੂੰ ਸੁਣਾਈ ਗਈ ਗੁਰੂ ਨਾਨਕ ਪਾਤਸ਼ਾਹ ਵੱਲੋਂ ਸੋਦਰ ਰੂਪ ਚ। ਇੱਕ ਵਾਰੀ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਬੇਈ ਨਦੀ ਵਿੱਚੋਂ ਨਿਕਲ ਕੇ ਆਏ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਿੰਨ ਵਾਰੀ ਜਪਜੀ ਸਾਹਿਬ ਜਾਣੀ ਕਿ ਆਉਂਦਾ ਹੈ ਸੋਦਰ, ਤਿੰਨਾਂ ਦਾ ਅਲੱਗ-ਅਲੱਗ ਫਰਕ ਹੈ, ਕਿਤੇ ਗਾਵ ਹੈ, ਕਿਤੇ ਗਾਵਨ ਹੈ। ਸੋ ਆਪਾਂ ਗੁਰੂ ਨਾਨਕ ਪਾਤਸ਼ਾਹ ਬੜੀ ਮੌਜ ਵਿੱਚ ਬੈਠੇ ਸੀ। ਗੁਰੂ ਸਾਹਿਬ ਨੇ ਮੌਜ ਵਜਾ ਕੇ ਗੁਰੂ ਅੰਗਦ ਦੇਵ ਨੂੰ, ਭਾਵ ਭਾਈ ਲਹਿਣੇ ਨੂੰ ਬੁਲਾਇਆ ਅਤੇ ਜਪਜੀ ਸਾਹਿਬ ਦੀ ਜਿਹੜੀ ਪੌੜੀਆਂ ਸੀਗੀਆਂ ਅਠੱਤੀ ਪੌੜੀਆਂ, ਉਹਨੂੰ ਸਪੁਰਦ ਕੀਤੀਆਂ ਭਾਈ ਲਹਿਣੇ ਨੂੰ, ਕਿਉਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਪਤਾ ਸੀ ਵੀ ਸਾਡੀ ਜੋਤ ਹੁਣ ਭਾਈ ਲਹਿਣੇ ਵਿੱਚ ਟਿਕਾਉਣੀ ਹੈ ਸਾਡੀ ਸਾਰੀ ਸ਼ਕਤੀ। ਬੁਲਾਇਆ, ਇਸ਼ਨਾਨ ਪਾਣੀ ਕਰਕੇ ਭਾਈ ਲਹਿਣਾ ਜੀ ਆਏ, ਅਠੱਤੀ ਪੌੜੀਆਂ ਉਚਾਰਨ ਕਰਕੇ ਤੇ ਉਹਦਾ ਕੱਲੀ ਕੱਲੀ ਦਾ ਮਹਾਤਮ ਦੱਸਿਆ, ਕਿਉਂਕਿ ਕੱਲੀ ਕੱਲੀ ਪੌੜੀ ਦਾ ਮਹਾਤਮ ਹੈ, ਅਲੱਗ-ਅਲੱਗ ਵਡਿਆਈ ਹੈ, ਅਲੱਗ-ਅਲੱਗ ਕੰਮ ਕਰਦੀ ਹੈ। ਜੇ ਕਿਸੇ ਨੇ ਸਾਰਾ ਪੜ੍ਹਨਾ ਕਿਸੇ ਭਾਵਨਾ ਦੇ ਨਾਲ, ਫਿਰ ਉਸ ਤਰ੍ਹਾਂ ਕੰਮ ਕਰਦੀ ਹੈ ਜਪਜੀ ਸਾਹਿਬ। ਸੋ ਇਹ ਸਾਰੇ ਗੁਰੂਆਂ ਨੇ ਜਦੋਂ ਵੀ ਗੁਰੂਆਂ ਨੇ ਸਰੀਰ ਤਿਆਗਿਆ, ਦੇਹ ਤੋਂ ਅਲੱਗ ਹੋਏ ਨੇ, ਸਾਰਿਆਂ ਨੇ ਸਰੀਰ ਤਿਆਗਣ ਵੇਲੇ ਸਭ ਨੇ ਆਪ ਬਾਣੀ ਪੜ੍ਹੀ ਹੈ ਇਹ। ਤੇ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਨੇ ਇਹਨੂੰ ਜਦੋਂ ਅਕਾਲ ਪੁਰਖ ਧੰਨੇ ਭਗਤ ਨੂੰ ਮਿਲੇ, ਸਾਰੇ ਕੰਮ ਧੰਨੇ ਭਗਤ ਦੇ ਪ੍ਰਮਾਤਮਾ ਆਪ ਕਰਦਾ ਹੁੰਦਾ। ਇਸ ਤਰ੍ਹਾਂ ਦਸਵੇਂ ਪਾਤਸ਼ਾਹ ਨੇ ਕਿਹਾ, ਭਾਈ ਤੁਹਾਡੇ ਧੰਨਾ ਭਗਤ ਧੰਨੇ ਭਗਤ ਜਿਹੜੀ ਸ਼ਕਤੀ ਅਕਾਲ ਪੁਰਖ ਕੰਮ ਕਰਦੀ ਸੀ, ਉਹ ਤੁਹਾਡੀ ਜਪਜੀ ਸਾਹਿਬ ਕਰਿਆ ਕਰੇਗੀ। ਕਾਮਧੇਨ ਗਊ ਵੀ ਆਖਿਆ ਮਹਾਰਾਜ ਨੇ ਜਪਜੀ ਸਾਹਿਬ ਨੂੰ। ਸੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਭਾਈ ਲਹਿਣੇ ਨੂੰ, ਗੁਰੂ ਅੰਗਦ ਦੇਵ ਨੂੰ ਜਾਣੀ ਇਹ ਦਿੱਤੀਆਂ ਪੌੜੀਆਂ ਤੇ ਵਿਧੀ ਦੱਸੀ। ਸੋ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਕਿ ਇਹਦਾ ਜਿਹੜਾ ਪੜ੍ਹੇਗਾ ਨਾ, ਉਹਦਾ ਬਹੁਤ ਭਲਾ ਭਲਾ ਹੋਵੇਗਾ। ਸੋ ਫਿਰ ਭਾਈ ਲਹਿਣਾ ਜੀ ਕਹਿਣ ਲੱਗੇ, ਮਹਾਰਾਜ ਜਪਜੀ ਸਾਹਿਬ ਦਾ ਤੁਹਾਨੂੰ ਮਹਾਤਮ ਦੱਸਦਾ ਵੀ ਸਾਰੇ ਕੰਮ ਹੋਣਗੇ। ਗੁਰੂ ਸਾਹਿਬ ਕਹਿੰਦੇ ਜਿਹੜਾ ਸਵਾ ਪਹਿਰ ਰਹਿੰਦੀ, ਜਾਣੀ ਕਿ ਤਾਰਿਆਂ ਦੀ ਲੋਏ ਲੋਏ ਸੰਦੇਹਾ ਉੱਠ ਕੇ ਜਪੇਗਾ ਇੱਕ ਪਾਠ ਵੀ, ਉਹਦਾ ਹੀ ਭਲਾ ਹੋਵੇਗਾ। ਜਿਹੜੀ ਮਨੋਕਾਮਨਾ ਕਰਕੇ ਕਰੇਗਾ ਉਹਦਾ ਉਹ ਮਨੋਕਾਮਨਾ ਪੂਰੀ ਕਰੇਗਾ। ਜਿਹੜਾ ਬੰਦਾ ਅੱਠੋਂ ਪਹਿਰ ਜਪਜੀ ਸਾਹਿਬ ਕਰਦਾ ਹੀ ਰਹੇਗਾ, ਮਹਾਰਾਜ ਕਹਿੰਦੇ ਅਸੀਂ ਉਹਦੇ ਦਾਸ ਹਾਂ, ਅਸੀਂ ਉਹਦੇ ਜੀਭ ਦੇ ਉੱਤੇ ਵਸਾਂਗੇ। ਜਿਵੇਂ ਸੱਚੇ ਪਾਤਸ਼ਾਹ ਮਹਾਰਾਜ ਭਾਈ ਪੁਰਾਣਾ ਲੱਖੂ ਸ਼ਾਹ ਜਿਹੜਾ ਪਹਿਲਾਂ ਡਾਕੂ ਹੁੰਦਾ ਸੀ, ਉਹਨਾਂ ਦੀ ਜ਼ਬਾਨ ਤੇ ਵਸ ਗਏ ਸੀ, ਫਿਰ ਜਪਜੀ ਸਾਹਿਬ ਕਰਕੇ ਬੜੀ ਸ਼ਕਤੀ ਉਹਨਾਂ ਨੂੰ ਮਿਲੀ। ਮਹਾਰਾਜ ਕਹਿੰਦੇ ਜਿਹੜਾ ਅੱਠੋਂ ਪਹਿਰ ਜਪਜੀ ਸਾਹਿਬ ਪੜ੍ਹੇਗਾ, ਇਉਂ ਜਾਣੋ ਕਿ ਸਾਨੂੰ ਉਹਨੇ ਜੱਫੀ ਪਾਈ ਹੋਈ ਹੈ, ਬਸ ਅਸੀਂ ਉਹਦੀ ਜ਼ਬਾਨ ਤੇ ਹੋਵਾਂਗੇ। ਫਿਰ ਅੰਗਦ ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ, ਮਹਾਰਾਜ ਜਿਹੜੇ ਹੋਰ ਮੱਤਾਂ ਦੇ ਮੰਤਰ ਜੰਤਰ ਨੇ, ਜਿਵੇਂ ਕਿ ਕਹਿੰਦੇ ਵੀ ਸੱਚੇ ਪਾਤਸ਼ਾਹ ਮਹਾਰਾਜ ਜੀ ਮਹਾਦੇਵ ਦੇ ਜੰਤਰ ਮੰਤਰ ਹਨ, ਉਹ ਚਲਾਏ ਚੱਲਦੇ ਨੇ, ਤੇ ਜੇ ਕਿਸੇ ਨੂੰ ਮਾਰਨਾ ਹੋਵੇ ਕਹਿੰਦੇ ਉਹ ਜੰਤਰ ਮੰਤਰ ਮਾਰ ਵੀ ਦਿੰਦੇ ਨੇ, ਰੱਖਿਆ ਵੀ ਕਰਦੇ ਨੇ। ਮੋਹਨ, ਵਸੀਕਰਨ, ਉਚਾਟਨ, ਮਾਦਨ। ਮੋਹਨ, ਵਸੀਕਰਨ, ਉਚਾਟਨ, ਮਾਦਨ, ਇਹ ਸਾਰੇ ਤਰੀਕੇ ਨੇ। ਵਸੀਕਰਨ ਦਾ ਮਤਲਬ ਕਿਸੇ ਨੂੰ ਵਸ ਕਰਨਾ, ਮੋਹਨ ਕਿਸੇ ਨੂੰ ਮੋਹ ਲੈਣਾ, ਇਹ ਸਾਰੇ ਤਾਗੇ ਤਵੀਤ ਤੁਸੀਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੋ, ਇਹ ਚੀਜ਼ਾਂ ਚੱਲਦੀਆਂ ਨੇ। ਮਹਾਰਾਜ ਪਾਤਸ਼ਾਹ ਕਹਿੰਦੇ ਵੀ ਫਿਰ ਜਪਜੀ ਸਾਹਿਬ ਕੀ ਕਰੇਗੀ? ਗੁਰੂ ਸਾਹਿਬ ਕਹਿੰਦੇ ਸਾਰਿਆਂ ਇਹਨਾਂ ਜੰਤਰਾਂ ਮੰਤਰਾਂ ਦੇ ਉੱਤੇ ਜਪਜੀ ਸਾਹਿਬ ਹੈ, ਕਿਉਂਕਿ ਜਿਹੜੇ ਜਪਜੀ ਸਾਹਿਬ ਇਹ ਅਕਾਲ ਪੁਰਖ ਦਾ ਮੰਤਰ ਹੈ ਤੇ ਜਿਹੜੇ ਹੋਰ ਨੇ ਉਹ ਛੋਟੀ ਦੇਵੀ ਦੇਵਤਿਆਂ ਦੇ ਮੰਤਰ ਨੇ। ਸੰਗਤ ਜੀ, ਗੁਰੂ ਨਾਲੋਂ ਚੇਲਾ ਹਮੇਸ਼ਾ ਛੋਟਾ ਹੀ ਹੁੰਦਾ ਹੈ, ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਨੀ। ਸੋ ਇਸ ਤਰ੍ਹਾਂ ਕਰਕੇ ਜਿਹੜਾ ਜਪਜੀ ਸਾਹਿਬ ਪੜ੍ਹੇਗਾ, ਸਭ ਤੋਂ ਵੱਡੀ ਜਪਜੀ ਸਾਹਿਬ ਦੀ ਗੱਲ ਇਹ ਹੈ, ਜਿਨ੍ਹਾਂ ਨੂੰ ਦੇਵੀ ਦੇਵਤਿਆਂ ਤੋਂ ਡਰ ਲੱਗਦਾ ਵੀ ਫਲਾਣੇ ਦੇ ਦੇਵੀ ਦੀ ਦੇਵਤੇ ਦੀ ਪੂਜਾ ਛੱਡਤੀ, ਸਾਰਿਆਂ ਨੂੰ ਖੁਸ਼ ਕਰਨ ਵਾਸਤੇ ਸੌ ਦਰ ਦੀ ਪੌੜੀ ਵਿੱਚ ਸਾਰੇ ਦੇਵੀ ਦੇਵਤਿਆਂ ਦੀਆਂ, ਜੋਗੀਆਂ ਦੀਆਂ, ਸਿੱਧਾਂ ਦੀਆਂ, ਸਾਧਾਂ ਦੀਆਂ, ਰਿਸ਼ੀਆਂ ਮੁਨੀਆਂ ਸਾਰਿਆਂ ਦੀ ਵਡਿਆਈ ਹੋ ਗਈ। ਜਿਹੜਾ ਜਪਜੀ ਸਾਹਿਬ ਪੜ੍ਹੇਗਾ ਉਹਦੇ ਉੱਤੇ ਕਿਸੇ ਦਾ ਮੰਤਰ ਵੀ ਨਹੀਂ ਚੱਲਦਾ, ਇਹ ਵੀ ਹੈ ਨਾਲ ਨਾਲ। ਸੋ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਭਾਈ ਕਿਸੇ ਨੂੰ ਜਾਣ ਕੇ ਮਾਰਦਾ, ਕਿਸੇ ਨੂੰ ਜਾਣ ਕੇ ਵਸ ਕਰਦਾ, ਮਜਬੂਰੀ ਦਾ ਫਾਇਦਾ ਉਠਾਉਂਦਾ ਉਠਾਉਂਦਾ ਜੰਤਰ ਮੰਤਰ ਕਰਕੇ, ਉਹ ਕਹਿੰਦੇ ਨਰਕਾਂ ਨੂੰ ਵੀ ਜਾਂਦਾ ਹੈ। ਪਰ ਜਪਜੀ ਸਾਹਿਬ ਪੜ੍ਹ ਕੇ ਸਾਡੀ ਪੁਰੀ ਨੂੰ ਆਏਗਾ, ਸਾਡੀ ਸਾਨੂੰ ਪ੍ਰਾਪਤ ਹੋਏਗਾ। ਇਸ ਕਰਕੇ ਇਹਦਾ ਵਿਸ਼ੇਸ਼ ਤੌਰ ਤੇ ਵੱਖਰਾ ਜਪਜੀ ਸਾਹਿਬ ਦਾ ਇਹਦਾ ਵੀ ਮਹਾਤਮ ਹੈ ਕਿ ਜਪਜੀ ਸਾਹਿਬ ਨੂੰ ਪੜ੍ਹਨ ਵਾਲਾ ਕਦੇ ਨਰਕ ਨੂੰ ਨਹੀਂ ਜਾਂਦਾ, ਤੇ ਹੋਰ ਮੰਤਰ ਜੰਤਰ ਕਰਨ ਵਾਲੇ ਨਰਕ ਨੂੰ ਵੀ ਜਾ ਚਲੇ ਜਾਂਦੇ ਨੇ, ਕਿਉਂਕਿ ਉਹ ਫਿਰ ਗਲਤ ਕੰਮ ਵੀ ਕਰਦੇ ਨੇ ਉਹਨਾਂ ਦੇ ਨਾਲ। ਸੋ ਸੱਚੇ ਪਾਤਸ਼ਾਹ ਮਹਾਰਾਜ ਜਿਹੜਾ ਵੀ ਕੋਈ ਤੁਹਾਡੇ ਮਨ ਵਿੱਚ ਇੱਛਾ ਹੈ, ਜਪਜੀ ਸਾਹਿਬ ਤੁਸੀਂ ਗਿਣ ਕੇ ਪਾਠ ਸ਼ੁਰੂ ਕਰ ਲਓ, ਦੋ ਢਾਈ ਮਹੀਨੇ, ਸਵਾ ਮਹੀਨਾ, ਚਾਲੀ ਦਿਨ ਜਾਂ ਵੱਧ ਜਿੰਨਾ ਜਪੋਗੇ ਪੂਰੀ ਸੁੱਚ ਸੰਜਮ ਦੇ ਨਾਲ, ਐਨ ਦ੍ਰਿੜਤਾ ਦੇ ਨਾਲ, ਸਿਦਕ ਦੇ ਨਾਲ, ਤਾਂ ਸੱਚੇ ਪਾਤਸ਼ਾਹ ਮਹਾਰਾਜ ਜਿਵੇਂ ਹੋਰ ਗੁਰੂ ਵੀ ਪਾਠ ਕਰਦੇ ਸੀ ਤੁਸੀਂ ਵੀ ਕਰੋ। ਤੇ ਇਸ ਤਰ੍ਹਾਂ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਜਪਜੀ ਸਾਹਿਬ ਤੁਹਾਡੇ ਸਾਰੇ ਮੰਤਰ ਪੂਰੇ ਕਰੇਗਾ। ਤਾਂ ਜਪਜੀ ਸਾਹਿਬ ਮੇਨ ਹੈ, ਤਾਂ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਪਹਿਲਾਂ ਸਭ ਤੋਂ ਲਾਈ ਗਈ ਹੈ। ਫਿਰ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਜਪਜੀ ਸਾਹਿਬ ਦੀ ਵਡਿਆਈ ਦੇ ਵਿੱਚ ਇੱਕ ਬਚਨ ਵੀ ਕਹੇ, ਇਹ ਜਪ ਕਰ ਕਰਕੇ ਪੁਰਖ ਕਰਤੇ ਪੁਰਖ ਕਾ ਸੱਚ ਨਾਨਕ ਕੀਆ ਬਖਾਨ। ਇਹ ਜਪ ਕਰਤੇ ਪੁਰਖ ਦਾ ਹੈ, ਜਗਤ ਉਧਾਰਨ ਕਾਰਨੇ ਧੁਰੋਂ ਹੋਇਆ ਫਰਮਾਨ। ਸਾਨੂੰ ਧੁਰੋਂ ਫਰਮਾਨ ਹੋਇਆ ਵੀ ਜਾ ਨਾਨਕ ਤੂੰ ਲੋਕਾਂ ਨੂੰ ਜਪਜੀ ਸਾਹਿਬ ਪੜ੍ਹਾ, ਭਲਾ ਹੋਵੇਗਾ, ਹੁਕਮ ਕੀਤਾ। ਅੰਮ੍ਰਿਤ ਵੇਲਾ ਸੱਚ ਨਾਮ ਪੜ੍ਹੀਐ ਕਰ ਇਸ਼ਨਾਨ। ਅੰਮ੍ਰਿਤ ਵੇਲੇ ਕਹਿੰਦੇ ਸੱਚ ਨਾਮ ਵੀ ਜਪਜੀ ਸਾਹਿਬ ਪੜ੍ਹੋ ਇਸ਼ਨਾਨ ਕਰਕੇ। ਹਿੱਤ ਚਿੱਤ ਕਰ ਜਪ ਜੋ ਪੜ੍ਹੇ ਸੋ ਪਾਵੈ ਦਰਗਹਿ ਮਾਨ, ਦਰਗਾਹ ਵਿੱਚ ਵੀ ਉਹ ਪਾਉਂਦਾ ਮਾਣ। ਤੇ ਜੰਮਣ ਮਰਨਾ ਕੱਟੀਐ, ਮੁਕਤੀ ਹੋ ਜਾਊਗੀ, ਜੰਮਣ ਮਰਨਾ ਕੱਟਿਆ ਜਾਊਗਾ ਉਹਦਾ, ਵਾਰੀ ਵਾਰੀ ਜੰਮਦਾ ਮਰਦਾ ਟੇਢੀਆਂ ਜੂਨੀਆਂ ਵਿੱਚ। ਤੇ ਜੰਮਣ ਮਰਨਾ ਕੱਟੀਐ ਜੇ ਜਪ ਸੰਗ ਲਾਵੈ ਧਿਆਨ, ਜਿਉਂ ਜਿਉਂ ਤਿਉਂ ਕਰਕੇ ਜਪ ਪੜ੍ਹੇ ਸੋ ਅਵਸਰ ਜੀਤੇ ਨਿਦਾਨ। ਜਿਉਂ ਤਿਉਂ ਕਰਕੇ ਜਿਹੜੀ ਵੀ ਭਾਵਨਾ ਨਾਲ ਪੜ੍ਹੇਗਾ ਉਹ ਆਪਣਾ ਅਵਸਰ ਸਮਾਂ ਸੰਭਾਲ ਲਵੇਗਾ।
ਜੋ ਮਨਸਾ ਮਨ ਮੇ ਧਰੇ ਸੋ ਪੂਰਨ ਕਰੇ ਭਗਵਾਨ। ਮਨਸਾ ਦਾ ਮਤਲਬ ਇੱਛਾ, ਲੋੜ, ਜਿਹੜੀ ਦਾਤ ਲੈਣੀ ਹੋਵੇ। ਕਿ ਜੋ ਮਨਸਾ ਮਨ ਮੇ ਧਰੇ, ਜਿਹੜੀ ਮਨਸਾ ਮਨ ਵਿੱਚ ਕਰਕੇ ਕਰੇਗਾ ਨਾ, ਕਦੇ ਭਗਵਾਨ ਉਹਦੀ ਪੂਰੀ ਕਰੇਗਾ। ਐਨਸ ਜਪ ਜਪਤਾ ਰਹੇ। ਅਹਨਿਸ, ਨਿਸ ਦਾ ਮਤਲਬ ਹੈ ਰਾਤ, ਐ ਦਾ ਮਤਲਬ ਹੈ ਦਿਨ, ਕਿ ਜਿਹੜਾ ਐਨਸ ਐਨਸ ਜਪ ਜਪਤਾ ਰਹੇ, ਜਿਹੜਾ ਦਿਨ ਰਾਤ ਹੀ ਜਪਦਾ ਰਹੂਗਾ। ਦਾਸ ਨਾਨਕ ਕੀਜੈ ਦਾਨ, ਕਹਿੰਦੇ ਮੈਂ ਉਹਦਾ ਦਾਸ ਹੀ ਹਾਂ। ਇੰਨਾ ਨਿਮਰਤਾ ਦਿਖਾਈ ਮਾਨ ਜਪਜੀ ਸਾਹਿਬ ਪੜ੍ਹਨ ਵਾਲੇ ਇੰਨਾ ਜ਼ਿਆਦਾ ਸੱਚੇ ਪਾਤਸ਼ਾਹ ਉੱਚਾ ਤੇ ਸੁੱਚਾ ਸਮਝਦੇ ਨੇ। ਤੇ ਕੀਜੈ ਦਾਨ ਵੀ ਇਹ ਬੰਦਗੀ ਦਾ ਦਾਨ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਭ ਦੀ ਝੋਲੀ ਪਾਓ, ਮੈਨੂੰ ਵੀ ਦਿਓ। ਤੇ ਮਹਾਰਾਜ ਕਹਿੰਦੇ ਉਹਨਾਂ ਦੇ ਦਰਸ਼ਨ ਵੀ ਦੁਰਲੱਭ ਹੁੰਦੇ ਨੇ। ਜਪਜੀ ਸਾਹਿਬ ਪੂਰੇ ਧਿਆਨ ਨਾਲ ਪੜ੍ਹੋ, ਐਨ ਸਿਦਕ ਨਾਲ ਪੜ੍ਹੋ, ਕੋਈ ਮਨ ਵਿੱਚ ਵਿਚਾਰ ਆਈ ਜਾਵੇ ਜਪਜੀ ਸਾਹਿਬ ਨਾ ਛੱਡੋ। ਜਪਜੀ ਸਾਹਿਬ ਗੁਰੂ ਨਾਨਕ ਦੀ ਬਾਂਹ ਹੈ, ਕਾਰਜ ਪੂਰੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।